ਪ੍ਰਸ਼ਾਸਨ ਤੋਂ ਕਿ ਉਹ ਸਾਡੇ ਸੜਕਾਂ ਵੱਲ ਵੀ ਥੋੜਾ ਧਿਆਨ ਦੇਣ, ਸਾਡੇ ਸੀਵਰੇਜ ਵੱਲ ਧਿਆਨ ਦੇਣ। ਟੁੱਟੇ ਪਏ ਆ ਸੀਵਰੇਜ, ਔਰ ਉਹ ਵੋਟਾਂ ਤੇ ਲੈਣ ਆਉਂਦੇ ਆ, ਜਿਹੜੇ ਸਾਡੇ ਨਾਲ ਵਾਅਦੇ ਕੀਤੇ ਜਾਂਦੇ ਆ, ਉਹ ਕਦੀ ਪੂਰੇ ਨਹੀਂ ਕੀਤੇ ਜਾਂਦੇ।
ਪਾਣੀ ਦੀ ਵੀ ਬਹੁਤ ਜ਼ਿਆਦਾ ਸਮੱਸਿਆ ਹੈ। ਜਿਹੜਾ ਨਾ ਗੰਦਾ ਪਾਣੀ ਹੈ ਨਾ, ਇਹ ਨਹਾਉਣ ਦਾ ਵੀ ਨਹੀਂ ਦਿਲ ਕਰਦਾ ਉਹਦੇ ਨਾਲ। ਭਈਏ ਹੈ, ਇਹ ਸਾਰੇ ਸ਼ਹਿਰ ਦਾ ਕੂੜਾ ਇਕੱਠਾ ਕਰਕੇ, ਮਤਲਬ ਸਾਡੇ ਆਲੇ ਦੁਆਲੇ ਇਹਨਾਂ ਨੇ ਇਕੱਠਾ ਕੀਤੇ ਦਾ ਹੈ, ਜਿਹਦੇ ਵਿੱਚ ਤੇ ਕਈ ਵਾਰੀ ਤੇ ਡਾਈਪਰ ਸੜਕਾਂ ਤੇ ਪਏ ਦੇ ਹੁੰਦੇ ਆ, ਗੰਦ ਮੁੰਦ ਪਏ ਦਾ ਹੁੰਦਾ ਹੈ।
ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB, ਤੁਹਾਡਾ ਆਪਣਾ ਖਾਸ ਪ੍ਰੋਗਰਾਮ ਆਵਾਜ਼ ਲੋਕਾਂ ਦੀ। ਹਰ ਮੁਹੱਲੇ ਪਹੁੰਚਾਂਗੇ ਤੁਹਾਡੇ ਕੋਲ, ਚੁੱਕਾਂਗੇ ਤੁਹਾਡੀ ਆਵਾਜ਼, ਪਹੁੰਚਾਵਾਂਗੇ ਪ੍ਰਸ਼ਾਸਨ ਤੱਕ। ਬਿਲਕੁਲ ਇਸ ਸਮੇਂ ਅਸੀਂ ਪਹੁੰਚੇ ਹਾਂ ਵਾਰਡ ਨੰਬਰ 50 ਦੇ ਵਿੱਚ। ਸੁਣਾਂਗੇ, ਕਰਾਂਗੇ ਲੋਕਾਂ ਨਾਲ ਗੱਲਬਾਤ, ਕੀ ਲੋਕਾਂ ਨੂੰ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਕਰਦਾ ਹੈ, ਤੇ ਪਹੁੰਚਾਵਾਂਗੇ ਪ੍ਰਸ਼ਾਸਨ ਤੱਕ ਤੁਹਾਡੀ ਆਵਾਜ਼। ਜੋ ਪ੍ਰਸ਼ਾਸਨ ਪਾਸੋਂ, ਸਰਕਾਰਾਂ ਪਾਸੋਂ ਲੋਕਾਂ ਨਾਲ ਵੋਟਾਂ ਤੋਂ ਪਹਿਲਾਂ ਵਾਅਦੇ ਤੇ ਦਾਅਵੇ ਕੀਤੇ ਗਏ, ਕਿਉਂ ਨਹੀਂ ਪੂਰੇ ਕੀਤੇ ਗਏ? ਇਸ ਸਮੇਂ HULCHAL PUNJAB ਦੀ ਟੀਮ ਪਹੁੰਚੀ ਹੈ ਵਾਰਡ ਨੰਬਰ 50 ਦੇ ਵਿੱਚ। ਲੋਕਾਂ ਦੀ ਸਮੱਸਿਆ ਸੁਣੀ ਗਈ, ਪਰ ਲੋਕਾਂ ਦਾ ਵੀ ਕਹਿਣਾ ਕਿ ਕੂੜੇ ਦੇ ਡੰਪ, ਗਲੀਆਂ, ਨਾਲੀਆਂ ਔਰ ਸੀਵਰੇਜ ਦੀ ਸਮੱਸਿਆ ਕਦੋਂ ਹੋਏਗਾ ਹੱਲ? ਲਗਾਤਾਰ ਤੁਹਾਨੂੰ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ ਹਾਂ ਉਸ ਗਲੀਆਂ ਦੀ, ਉਸ ਸੀਵਰੇਜ ਦੀ, ਉਹ ਕੂੜੇ ਦੇ ਡੰਪ ਦੀ। ਕੋਈ ਲੋਕਾਂ ਦਾ ਵੀ ਕਹਿਣਾ ਹੈ ਕਿ ਕਈ ਵਾਰ ਪ੍ਰਸ਼ਾਸਨ ਨੂੰ ਕਹਿ ਬੈਠੇ ਹਾਂ, ਪਰ ਅੱਜ ਤੱਕ ਕੋਈ ਨਹੀਂ ਸੁਣਾਈ ਹੋਈ। ਵਾਰਡ ਨੰਬਰ 50 ਦੇ ਲੋਕਾਂ ਨਾਲ ਗੱਲਬਾਤ ਵੀ ਕੀਤੀ ਗਈ ਹੈ, ਪਰ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਯੂਪੀ ਬਿਹਾਰ ਦੇ ਜਿਹੜੇ ਲੋਕੀ ਆ ਕੇ ਸਾਡੇ ਲਾਗੇ ਇੱਥੇ ਜਿਹੜਾ ਪੂਰੇ ਸ਼ਹਿਰ ਦੀ ਗੰਦਗੀ ਨੂੰ ਇਕੱਠਾ ਕਰਕੇ ਇੱਥੇ ਜਿਹੜਾ ਉਹਨਾਂ ਦਾ ਤੀਰ ਇਕੱਠਾ ਕਰਦੇ ਆ, ਤੇ ਉਸ ਕਾਰਨ ਕਈ ਬਿਮਾਰੀਆਂ ਦਾ ਸਾਨੂੰ ਸਾਹਮਣਾ ਵੀ ਕਰਨਾ ਪਿਆ ਕਰਦਾ ਹੈ। ਹੁਣ ਦੇਖਣਾ ਇਹ ਹੋਏਗਾ ਕਿ ਪ੍ਰਸ਼ਾਸਨ ਦੇ ਪਾਸੋਂ ਕਿ ਜੋ ਲੋਕਾਂ ਨੂੰ ਇੱਥੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਕਰਦਾ ਹੈ, ਕਿ ਪ੍ਰਸ਼ਾਸਨ ਦੇ ਪਾਸੋਂ ਕਿਆ ਉਹਦਾ ਹੱਲ ਕੀਤਾ ਜਾਂਦਾ ਹੈ ਕਿ ਨਹੀਂ। ਜੁੜੇ ਰਹੋ ਸਾਡੇ ਨਾਲ ਖਾਸ ਪ੍ਰੋਗਰਾਮ ਆਵਾਜ਼ ਲੋਕਾਂ ਦੀ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
Punjab, ਨਾਮ ਮੇਰਾ ਕੁਲਵਿੰਦਰ ਹੈ। ਮੇਰੀ ਮੰਗ ਸ਼ਾਸਨ ਤੋਂ ਇਹੀ ਹੈ, ਪ੍ਰਸ਼ਾਸਨ ਤੋਂ ਕਿ ਉਹ ਸਾਡੇ ਸੜਕਾਂ ਵੱਲ ਵੀ ਥੋੜਾ ਧਿਆਨ ਦੇਣ, ਸਾਡੇ ਸੀਵਰੇਜ ਵੱਲ ਧਿਆਨ ਦੇਣ। ਟੁੱਟੇ ਪਏ ਆ ਸੀਵਰੇਜ ਔਰ ਉਹਦੇ ਚੋਂ ਗੰਦਗੀ ਨਿਕਲਦੀ ਹੈ, ਸਾਰੀ ਬਿਮਾਰੀਆਂ ਦਾ ਕਾਰਨ ਬਣਦੀ ਹੈ। ਉਸ ਤੋਂ ਬਾਅਦ ਜਿਹੜੀ ਇਹ ਸੜਕ ਹੈ, ਤੁਸੀਂ ਦੇਖ ਲਓ ਕਿ ਆਣਾ ਜਾਣਾ ਸਕੂਟੀ ਤੇ ਗਾੜੀ ਤੇ ਆਣਾ ਜਾਣਾ ਬੜਾ ਮੁਸ਼ਕਿਲ ਹੁੰਦਾ ਹੈ। ਸੜਕਾਂ ਤੇ ਮੰਗ ਕੀਤੀ ਜਾਏ, ਵੋਟਾਂ ਤੇ ਲੈਣ ਆਉਂਦੇ ਆ, ਪਰ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਜਾਂਦੇ ਆ, ਉਹ ਕਦੀ ਪੂਰੇ ਨਹੀਂ ਕੀਤੇ ਜਾਂਦੇ। ਸਾਡੀ ਇਹੀ ਮੰਗ ਹੈ ਕਿ ਸਾਡੀਆਂ ਸੜਕਾਂ ਬਣਾਈਆਂ ਜਾਣ, ਇਹ ਕਚਰਾ ਇੱਥੋਂ ਚੱਕਿਆ ਜਾਏ, ਸਾਨੂੰ ਵੀ ਸਾਫ਼ ਸੁਥਰਾ ਮਾਹੌਲ ਮਿਲੇ ਬੱਚਿਆਂ ਨੂੰ ਰਹਿਣ ਵਾਸਤੇ। ਸਾਡਾ ਵੀ ਮਨ ਕਰਦਾ ਕਿ ਅਸੀਂ ਵੀ ਬਾਹਰ ਨਿਕਲੀਏ, ਸੈਰ ਕਰੀਏ, ਸੜਕ ਤੇ ਨਿਕਲੀਏ, ਤੁਰੀਏ ਫਿਰੀਏ, ਪਰ ਅਸੀਂ ਇਹਨਾਂ ਦੇ ਕਰਕੇ ਬਾਹਰ ਨਾ ਨਿਕਲ ਪਾਉਂਦੇ ਹਾਂ, ਨਾ ਸੜਕਾਂ ਦੀ, ਨਾ ਸਾਨੂੰ ਕੋਈ ਸਾਫ਼ ਸਫਾਈ ਦੀ ਸਹੂਲਤ ਮਿਲੀ ਹੋਈ ਹੈ।
ਮੈਂ ਤੁਹਾਡੀ ਪਾਰਟੀ ਦੇ ਐਮਸੀ ਸਾਹਿਬ ਆ, ਕਿ ਉਹ ਤੁਹਾਨੂੰ ਕੀ ਆਸ਼ਵਾਸਨ ਦਿੰਦੇ ਇਹਦੇ ਬਾਰੇ?
ਸਰ, ਆਸ਼ਵਾਸਨ ਤੇ ਹਰ ਵਾਰ ਹਰ ਕੋਈ ਦੇ ਕੇ ਜਾਂਦਾ ਹੈ, ਪਰ ਪੂਰਾ ਕਰਨਾ ਹੈ ਅਲੱਗ ਚੀਜ਼ ਹੈ ਨਾ।
ਤੁਹਾਨੂੰ ਕੀ ਲੱਗਦਾ ਕਿ 4 ਸਾਲ ਬੀਤ ਚੁੱਕੇ ਆ, ਹੁਣ ਅੱਗੇ ਚੁਣਾਵ ਵੀ ਆਇਆ ਕਰੇ ਨਗਰ ਨਿਗਮ ਦੇ, ਤੁਹਾਨੂੰ ਕੀ ਲੱਗਦਾ ਕਿ ਕਿਆ ਬਦਲਾਵ ਹੋਏਗਾ ਕੋਈ?
ਸਰ, ਜਿੰਨੇ ਅੱਜ ਤੱਕ ਹੋਇਆ ਉਹਦੀ ਹਿਸਟਰੀ ਦੇਖ ਕੇ ਤੇ ਨਹੀਂ ਲੱਗਦਾ। ਬਾਕੀ ਅਗਰ ਕੋਈ ਅੱਛਾ ਐਮਸੀ ਆ ਜਾਏ, ਕੋਈ ਬਦਲਾਵ ਕਰ ਦੇ ਤੇ ਕਹਿ ਨਹੀਂ ਸਕਦੇ।
ਉਮੀਦ ਤੇ ਅਸੀਂ ਵੋਟ ਦੇਣੇ ਔਰ ਉਮੀਦ ਹੀ ਹੈ ਕਿ ਅਸੀਂ ਇਹੀ ਉਮੀਦ 'ਚ ਵੋਟ ਦੇਵਾਂਗੇ ਕਿ ਸਾਡੀ ਸੜਕ ਬਣੇਗੀ, ਸਾਨੂੰ ਫੈਸਿਲਿਟੀ ਮਿਲੇਗੀ। ਔਰ ਇਹ ਗੰਦ ਵਾਸਤੇ ਅਸੀਂ, ਸਾਡੀ ਪੂਰੀ ਸੁਸਾਇਟੀ ਪਿਛਲੇ 1 ਸਾਲ ਤੋਂ ਕੰਟੀਨਿਊਸਲੀ ਲੜ ਰਹੀ ਹੈ ਕਿ ਇਹ ਕਮ ਸੇ ਕਮ ਇਹ ਕਚਰਾ ਤੇ ਇੱਥੋਂ ਰੈਜ਼ੀਡੈਂਸ਼ੀਅਲ ਏਰੀਆ 'ਚ ਚੁੱਕਿਆ ਜਾਏ ਘੱਟੋ ਘੱਟ ਅਸੀਂ।
ਮੈਮ, ਜੇ ਗੱਲ ਕਰੀਏ ਨਸ਼ੇ ਦੀ, ਤੇ ਨਸ਼ੇ ਦਾ ਕੀ ਇੱਥੇ
ਸਰ, ਨਸ਼ੇ 'ਚ ਤੇ ਕਿੰਨਾ ਕਰਦੇ ਆ, ਕਿੰਨਾ ਹੈ ਨਹੀਂ ਮੈਨੂੰ ਪਤਾ, ਬਟ ਇਹ ਹੈ ਕਿ ਬੱਚੇ ਇਹਨਾਂ ਦੇ ਨਸ਼ੇ 'ਚ ਬਾਹਰ ਪਏ ਹੁੰਦੇ ਆ। ਕੋਈ ਇਹਨਾਂ ਨੂੰ ਸਿਗਰਟ ਵਗੈਰਾ ਤੇ ਆਮ ਹੀ ਪੀਂਦੇ ਦੇਖੀਦਾ। ਛੋਟੇ ਛੋਟੇ ਬੱਚੇ ਇਹਨਾਂ ਦੇ, ਛੋਟੀ ਉਮਰ ਦੇ ਬੱਚੇ ਆ ਜਿਹੜੇ, ਉਹ ਸਿਗਰਟ ਪੀ ਰਹੇ ਆ, ਨਸ਼ਾ ਕਰ ਰਹੇ ਆ, ਗਾੜੀ, ਸਕੂਟਰ, ਬਾਈਕ ਆਮ ਸੜਕ ਤੇ ਦੌੜਾ ਰਹੇ ਆ ਕੋਈ ਉਹ ਮਤਲਬ।
ਕੀ ਮੰਗ ਕਰਦੇ ਹੋ?
ਪ੍ਰਸ਼ਾਸਨ। ਸਰ, ਨਸ਼ੇ ਵਾਸਤੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਨਸ਼ੇ ਕਰਨਗੇ, ਜੋ ਐਨਵਾਇਰਮੈਂਟ ਬੱਚੇ ਦੇਖਦੇ ਆ, ਸਾਡੇ ਬੱਚੇ ਵੀ ਛੋਟੇ ਤੋਂ ਵੱਡੇ ਹੋ ਰਹੇ ਆ, ਉਹ ਇਹੀ ਐਨਵਾਇਰਮੈਂਟ ਦੇਖਣਗੇ, ਬੱਚਿਆਂ ਤੇ ਗਲਤ ਅਸਰ ਪੈਂਦਾ। ਛੋਟੇ ਬੱਚੇ ਚੀਜ਼ਾਂ ਨੂੰ ਜਲਦੀ ਦੇਖਦੇ ਸਿੱਖਦੇ ਆ, ਇਸ ਕਰਕੇ ਬੱਚਿਆਂ ਵਾਸਤੇ ਬਹੁਤ ਜ਼ਰੂਰੀ ਹੈ, ਸਾਡੇ ਬੱਚਿਆਂ ਦੀ ਸੇਫਟੀ ਵਾਸਤੇ। ਇੱਕ ਪਾਸੇ ਅਸੀਂ ਨਸ਼ਾ ਅਭਿਆਨ ਚਲਾਉਂਦੇ ਹਾਂ ਮੁਕਤੀ ਕਰਨ ਵਾਸਤੇ, ਨਸ਼ਾ ਮੁਕਤ ਅਭਿਆਨ ਚਲਾਉਂਦੇ ਹਾਂ, ਪਰ ਉਹਦੇ ਵਾਸਤੇ ਅਸੀਂ ਕਿੰਨਾ ਕੁ ਗਰਾਊਂਡ ਲੈਵਲ ਤੇ ਵਰਕ ਕਰ ਰਹੇ ਹਾਂ, ਉਹ ਸਾਨੂੰ ਦੇਖਣਾ ਪਏਗਾ ਨਾ। ਤੇ ਉਸ ਕਰਕੇ ਮੇਰੀ ਇਹੀ ਮੰਗ ਹੈ ਕਿ ਇਹਨਾਂ ਚੀਜ਼ਾਂ ਤੇ ਕੰਟਰੋਲ ਕੀਤਾ ਜਾਵੇ।
ਮੇਰਾ ਨਾਮ ਸਿੰਮੀ ਹੈ, ਵਾਰਡ ਨੰਬਰ 50 ਹੈ।
ਕੀ ਸਮੱਸਿਆ ਹੈਗੀ ਹੈ?
ਇੱਥੇ ਸਾਨੂੰ ਪਾਣੀ ਦੀ ਵੀ ਬਹੁਤ ਜ਼ਿਆਦਾ ਸਮੱਸਿਆ ਹੈ। ਜਿਹੜਾ ਆਂਦਾ ਸਾਨੂੰ ਵਾਟਰ ਸਪਲਾਈ ਦਾ ਪਾਣੀ, ਉਹ ਇਹਨਾਂ ਦਿਨਾਂ ਵਿੱਚ ਬਿਲਕੁਲ ਨਹੀਂ ਆਂਦਾ ਗਰਮੀਆਂ 'ਚ। ਔਰ ਸਾਨੂੰ ਪਾਣੀ ਪੀਣ ਵਾਸਤੇ ਆਨੰਦਪੁਰ ਸਾਡਾ ਇੱਕ ਪਲਾਟ ਹੈ, ਉੱਥੋਂ ਜਾ ਕੇ ਸਾਨੂੰ ਪਾਣੀ ਲਿਆਉਣਾ ਪੈਂਦਾ ਪੀਣ ਵਾਸਤੇ। ਬਾਕੀ ਜਿਹੜਾ ਅਸੀਂ ਬੋਰ ਕਰਵਾਇਆ ਦਾ, ਉਹ ਇੰਨਾ ਗੰਦਾ ਪਾਣੀ ਹੈ ਨਾ ਕਿ ਨਹਾਉਣ ਦਾ ਵੀ ਨਹੀਂ ਦਿਲ ਕਰਦਾ ਉਹਦੇ ਨਾਲ, ਬਹੁਤ ਜ਼ਿਆਦਾ ਸਮੈਲ ਵਾਲਾ ਪਾਣੀ ਹੈ।
ਹੋਰ ਕਿਸ
ਔਰ ਬਸ ਜ਼ਿਆਦਾ ਬਿਹਾਰੀਆਂ ਦੀ ਹੈ, ਡੰਪਿੰਗ ਏਰੀਆ। ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿੰਨੀ ਜਲਦੀ ਹੋ ਸਕੇ ਇਹ ਸਾਰਾ ਸਾਡੇ ਏਰੀਏ ਤੋਂ ਡੰਪਿੰਗ ਏਰੀਆ ਜਿੰਨਾ ਵੀ ਹੈ ਸਾਰਾ ਉਠਾਇਆ ਜਾਏ। ਇਹ ਜਿਹੜੇ ਮਾਲਿਕ ਹੈ ਨਾ, ਉਹੀ ਨਹੀਂ ਖਾਲੀ ਕਰਵਾਉਂਦੇ, ਉਹਨਾਂ ਨੂੰ ਕਿਰਾਇਆ ਆਂਦਾ ਹੈ, ਉਹ ਖਾਲੀ ਨਹੀਂ ਕਰਵਾਉਂਦੇ। ਔਰ ਇਹ ਜਿਹੜੇ ਭਈਏ ਹੈ, ਇਹ ਸਾਰੇ ਸ਼ਹਿਰ ਦਾ ਕੂੜਾ ਇਕੱਠਾ ਕਰਕੇ ਮਤਲਬ ਸਾਡੇ ਆਲੇ ਦੁਆਲੇ ਇਹਨਾਂ ਨੇ ਇਕੱਠਾ ਕੀਤੇ ਦਾ ਹੈ, ਜਿਹਦੇ ਵਿੱਚ ਤੇ ਕਈ ਵਾਰੀ ਤੇ ਡਾਈਪਰ ਸੜਕਾਂ ਤੇ ਪਏ ਦੇ ਹੁੰਦੇ ਆ, ਗੰਦ ਮੁੰਦ ਪੇਦਾ ਹੁੰਦਾ ਹੈ। ਸਾਨੂੰ ਦਿਖ ਕੇ ਸਾਡਾ ਮਨ ਖਰਾਬ ਹੁੰਦਾ ਹੈ, ਮਤਲਬ ਰੋਟੀ ਖਾਣ ਦਾ ਦਿਲ ਨਹੀਂ ਕਰਦਾ, ਇੰਨਾ ਜ਼ਿਆਦਾ ਗੰਦ ਹੈ ਸਾਡੀ ਗਲੀਆਂ ਵਿੱਚ ਵੀ। ਔਰ ਜਿਹੜੇ ਇਹਨਾਂ ਦੇ ਬੱਚੇ ਆ ਨਾ, ਉਹ ਮਤਲਬ ਜੋ ਵੀ ਖਾਣਗੇ ਪੀਣਗੇ, ਸਾਰੇ ਰੈਪਰ ਗਲੀਆਂ 'ਚ ਸੁੱਟ ਕੇ ਜਾਣਗੇ।
ਮੈਂ ਕਿਹਾ ਇਹਦੇ ਸੰਬੰਧੀ ਕੋਈ ਉੱਚ ਅਧਿਕਾਰੀ ਨਾਲ ਜਾਂ ਨਗਰ ਨਿਗਮ 'ਚ ਕੋਈ ਗੱਲ ਨਹੀਂ ਕੀਤੀ?
ਅਸੀਂ ਨਗਰ ਨਿਗਮ 'ਚ ਗੱਲ ਕੀਤੀ ਸੀ, ਉਹਨਾਂ ਨੇ ਸਾਨੂੰ ਉਲਟਾ ਪਤਾ ਕੀ ਕਿਹਾ ਸੀ ਕਿ ਭਈਏ ਜਿਹੜੇ ਆ ਉਹ ਇੱਥੇ 25 ਸਾਲ ਤੋਂ ਰਹਿੰਦੇ ਆ, ਤੁਸੀਂ ਭਈਆਂ ਵਿੱਚ ਆ ਕੇ ਮਕਾਨ ਕਿਉਂ ਬਣਾਇਆ? ਉਹਨਾਂ ਨੇ ਸਾਨੂੰ ਇਹ ਕਿਹਾ ਸੀ।
ਤੁਹਾਨੂੰ ਕਿੰਨੀ ਦੇਰ ਹੋ ਗਈ ਇੱਥੇ ਰਹਿੰਦੇ?
5 ਹੋ ਗਏ ਸਾਨੂੰ ਰਹਿੰਦੇ ਔਰ ਅਸੀਂ ਕਿੰਨੀ ਵਾਰੀ ਗਏ ਹਾਂ ਕਮੇਟੀ 'ਚ ਕੰਪਲੇਂਟ ਕਰਨ, ਲੇਕਿਨ ਉਹਨਾਂ ਨੇ ਸਾਡੀ ਕੋਈ ਵੀ ਸੁਣਵਾਈ ਨਹੀਂ ਕੀਤੀ। ਅਸੀਂ ਐਮਸੀ ਨੂੰ ਵੀ ਕਿਹਾ, ਐਮਸੀ ਕਹਿੰਦੇ ਕਿ ਇਹਨਾਂ ਦੇ ਸਾਡੇ ਕੋਲ ਵੋਟ ਹੈ, ਅਸੀਂ ਕੁਝ ਨਹੀਂ ਕਰ ਸਕਦੇ।
ਤੁਹਾਨੂੰ ਕੀ ਲੱਗਦਾ ਕਿ ਇਹ ਵੋਟਾਂ ਕਰ ਰਹੀ ਹੈ ਇੱਥੇ?
ਹਾਂਜੀ।
ਵੀ ਇਹ
ਭਈਆਂ ਦੇ ਵੋਟ ਪਤਾ ਨਹੀਂ ਬਣੇ ਦੇ ਕਿਉਂ ਹੈ, ਸਾਨੂੰ ਇਹ ਨਹੀਂ ਪਤਾ ਲੱਗਦਾ ਕਿੱਦਾਂ ਬਣ ਗਏ ਦੇ ਆ ਪੰਜਾਬ 'ਚ ਆ ਕੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ ਤੁਸੀਂ?
ਸਾਡੇ ਇੱਥੇ ਆਲੇ ਦੁਆਲੇ ਸਾਰਾ ਏਰੀਆ ਸਾਡਾ ਬਿਲਕੁਲ ਨੀਟ ਐਂਡ ਕਲੀਨ ਹੋਣਾ ਚਾਹੀਦਾ ਔਰ ਜਿੰਨੀ ਜਲਦੀ ਹੋ ਸਕੇ ਇਹ ਸਾਰੇ ਭਈਏ ਇੱਥੋਂ ਉੱਠਣੇ ਚਾਹੀਦੇ ਆ।
ਸਮੱਸਿਆ ਆਂਦੀ ਪਈ ਤੁਹਾਨੂੰ?
ਮੇਰਾ ਨਾਮ ਸਾਗਰ ਬੈਂਸ ਹੈ, ਵਾਰਡ ਨੰਬਰ 50 ਤੋਂ ਰਿਹਾਇਸ਼ ਹੈ ਮੇਰੀ। ਤੇ ਸਮੱਸਿਆ ਸਰ ਇੱਕ ਨਹੀਂ ਹੈਗੀ, ਕਾਫੀ ਸਾਰੀਆਂ ਸਮੱਸਿਆ ਹੈ। ਤੇ ਸਮੱਸਿਆ ਦੀ ਜਿਹੜੀ ਜੜ੍ਹ ਹੈ, ਮੇਰੇ ਖਿਆਲ ਨਾਲ ਜਿਹੜਾ ਆਪਾਂ ਅਬਜ਼ਰਵ ਕੀਤਾ ਹੈ, ਪੋਲੀਟੀਸ਼ਨ ਹੀ ਉਹਦੀ ਜੜ੍ਹ ਹੈ ਤੇ ਪ੍ਰਸ਼ਾਸਨ ਹੀ ਉਹਦੀ ਜੜ੍ਹ ਹੈ। ਪਹਿਲੀ ਸਮੱਸਿਆ ਦੇਖੋ ਪਾਣੀ ਦਾ। ਜਿਹੜਾ ਇੱਥੇ ਸਾਡੇ ਕੋਲ ਵਾਟਰ ਸਪਲਾਈ ਦਾ ਕਨੈਕਸ਼ਨ ਜ਼ਰੂਰ ਦਿੱਤੇ ਗਏ ਹੈ, ਨਾ ਤੇ ਅੱਜ ਤੱਕ ਕਦੀ ਪਾਣੀ ਪਹੁੰਚਿਆ ਘਰਾਂ ਦੇ ਵਿੱਚ। ਜੇ ਇੱਕ ਘਰ ਚ ਆ ਰਿਹਾ, ਉਹਦੇ ਅਗਲੇ ਘਰ 'ਚ ਪਾਣੀ ਨਹੀਂ ਆ ਰਿਹਾ। ਉਹ ਤੋਂ ਦੋ ਘਰਾਂ 'ਚ ਆ ਰਿਹਾ, ਫਿਰ ਤੀਜੇ ਘਰ 'ਚ ਪਾਣੀ ਨਹੀਂ ਆ ਰਿਹਾ। ਇਹ ਪ੍ਰੋਬਲਮ ਹੈ ਜਿਹੜੀ ਅੱਜ ਤੱਕ ਕਰੀ ਹੈ, ਉਹਦਾ ਸੋਲੂਸ਼ਨ ਨਹੀਂ ਹੋਇਆ। ਦੂਜਾ, ਬੋਰ ਕਰਾਇਆ ਹੋਇਆ ਸਾਰਿਆਂ ਨੇ ਪਰਸਨਲੀ ਆਪਣੇ ਆਪਣੇ ਘਰਾਂ ਦੇ ਵਿੱਚ। ਲਾਗੇ ਤੁਸੀਂ ਦੇਖਿਆ ਨਾਲਾ ਚੱਲਦਾ ਹੈ, ਤੇ ਨਾਲੇ ਕਰਕੇ ਜਿਹੜਾ ਇੱਥੇ ਅੰਦਰ ਹੀ ਪਾਣੀ ਹੈ, ਜ਼ਮੀਨੀ ਪਾਣੀ ਜਿਹੜਾ ਹੈਗਾ, ਉਹ ਵੀ ਖਰਾਬ ਹੈ। ਤੇ ਜਦੋਂ ਘਰ ਦੇ ਵਿੱਚ ਪਾਣੀ ਆਉਂਦਾ, ਜਦੋਂ ਬੋਰ ਚਲਾਉਂਦੇ ਆਪਾਂ, ਮੋਟਰ ਚਲਾਉਂਦੇ ਹਾਂ, ਪਾਣੀ ਆਉਂਦਾ, ਉਹ 'ਚ ਮਿੱਟੀ ਨਿਕਲਦੀ ਹੈ, ਮਿੱਟੀ ਦੇ ਨਾਲ ਨਾਲ ਪਾਣੀ ਦੇ ਵਿੱਚ ਸਮੈਲ ਆਉਂਦੀ ਹੈ। ਜਿਹੜਾ ਪ੍ਰਸ਼ਾਸਨ ਵੀ ਇਹਦੇ ਉੱਤੇ ਧਿਆਨ ਦੇਣਾ ਚਾਹੀਦਾ ਜਾਂ ਕੋਈ ਨਾ ਕੋਈ ਇਹੋ ਜਿਹਾ ਸਿਸਟਮ ਕਰਨਾ ਚਾਹੀਦਾ ਜਿਹਦੇ ਵਾਸਤੇ ਜਿਹੜੇ ਰਿਹਾਇਸ਼ੀ ਲੋਕਾਂ ਨੂੰ ਜਿਹੜੀ ਸਹੂਲਤ ਮਿਲੇ। ਅਗਲੀ ਗੱਲ ਕਰਦਾ ਮੈਂ ਗਲੀਆਂ ਦੀ। ਗਲੀਆਂ ਤੁਸੀਂ ਦੇਖ ਹੀ ਲਈਆਂ, ਸਾਡੀ ਜਿਹੜੀ ਗਲੀਆਂ ਬਣੀਆਂ ਦੀਆਂ, ਜਿਹੜੀ ਇਹ ਦੋ ਕੁ ਗਲੀਆਂ ਬਣੀਆਂ, ਉਹ ਦੋ ਗਲੀਆਂ ਜਿਹੜੀਆਂ ਬਣੀਆਂ, ਬਾਕੀ ਜਿੰਨੀ ਵੀ ਗਲੀਆਂ ਹੈਗੀਆਂ ਸਾਰੀਆਂ ਕੱਚੀਆਂ, ਠੀਕ ਹੈ। ਨਾ ਹੀ ਇੱਥੇ ਸੀਵਰੇਜ ਦਾ ਪ੍ਰੋਪਰ ਸਿਸਟਮ ਕੀਤਾ ਹੋਇਆ ਤੇ ਨਾ ਹੀ ਕੁਝ ਇਹੋ ਜਿਹਾ ਕੋਈ ਪ੍ਰੋਵੀਜ਼ਨ ਕੀਤਾ ਕਿ ਇਹ ਗਲੀਆਂ ਦਾ ਕੋਈ ਪ੍ਰੋਸੈਸ ਹੈ ਕੋਈ ਇਹਦਾ।
ਸਰ, ਕਿਆ ਤੁਸੀਂ ਨਿਗਮ ਚ ਆਉਂਦੇ ਵੀ ਹੋ ਜਾਂ ਨਿਗਮ ਦੇ ਬਾਹਰ ਹੋ?
ਨਹੀਂ, ਬਿਲਕੁਲ ਕਾਰਪੋਰੇਸ਼ਨ ਦੇ ਅੰਦਰ ਆਉਂਦਾ। ਅਸੀਂ ਟੈਕਸ ਦੇ ਰਹੇ ਹਾਂ, ਪ੍ਰੋਪਰਟੀ ਟੈਕਸ ਦੇ ਰਹੇ ਹਾਂ। ਅਸੀਂ ਉੱਪਰਲਾ ਮਕਾਨ ਬਣਾਇਆ, ਉਹਦੇ ਟੈਕਸ ਦੇ ਰਹੇ ਹਾਂ, ਉੱਪਰਲਾ ਪੋਰਸ਼ਨ ਬਣਾ ਰਹੇ ਹਾਂ, ਸਾਰਾ ਕੁਝ ਬਣਾ ਰਹੇ ਹਾਂ, ਸਾਰੇ ਉਹਦੇ ਨਕਸ਼ੇ ਵਗੈਰਾ ਪਾਸ ਕਰਾ ਕੇ ਅਸੀਂ ਪ੍ਰੋਪਰਲੀ ਇੱਕ ਲੀਗਲ ਥਰੂ ਦੇ ਆਪਾਂ ਰਹਿ ਰਹੇ ਹਾਂ ਇੱਥੇ, ਤੇ ਕਾਰਪੋਰੇਸ਼ਨ ਦੇ ਅੰਦਰ ਹੀ ਆਉਂਦਾ। ਤੇ ਗਲੀ ਦੇ ਵਿੱਚ ਕੀ ਹੈ, ਉਸ ਤੋਂ ਬਾਅਦ ਸਭ ਤੋਂ ਜਿਹੜਾ ਮੇਨ ਪ੍ਰੋਬਲਮ ਸਾਡੇ ਇੱਥੇ ਪੂਰੇ ਮੁਹੱਲੇ ਦੇ ਵਿੱਚ ਹੈਗੀ ਹੈ ਡੰਪ, ਕਬਾੜ, ਕੂੜਾ ਕਰਕਟ, ਜਿਹੜਾ ਕਿ ਪ੍ਰਵਾਸੀ ਲੋਕ ਇੱਥੇ ਰਹਿੰਦੇ ਪਏ ਆ। ਉਹਨਾਂ ਨੇ ਕੂੜਾ ਕਬਾੜ ਆਪਣੇ ਜਿਹੜੇ ਖਾਲੀ ਪਲਾਟ ਕਿਰਾਏ ਤੇ ਲੈ ਕੇ ਉੱਥੇ ਡੰਪ ਕੀਤਾ ਹੋਇਆ ਹੈ, ਜਿਹੜਾ ਕਿ ਇੱਕ ਬਿਮਾਰੀ ਦਾ ਘਰ ਹੈ, ਇੱਕ ਪੋਲੂਸ਼ਨ ਹੈ ਤੇ ਇੱਕ ਜਿਹੜਾ ਆਮ ਲੋਕਾਂ ਨੂੰ ਜਿਹੜੀ ਇੱਕ ਰੈਜ਼ੀਡੈਂਸ਼ੀਅਲ ਕਲੋਨੀ ਦੇ ਵਿੱਚ ਇੱਕ ਕਮਰਸ਼ੀਅਲ ਕੰਮ ਚਲਾਇਆ ਜਾ ਰਿਹਾ ਹੈ, ਜਿਹੜਾ ਕਿ ਇੱਕ ਲੀਗਲੀ ਤੌਰ ਤੇ ਗਲਤ ਹੈ। ਇਹਦੀਆਂ ਕਾਫੀਆਂ ਕੰਪਲੇਂਟਾਂ ਸਾਡੀ ਜਿਹੜੀਆਂ ਕੀਤੀਆਂ, ਸੁਸਾਇਟੀ ਨੇ ਕੀਤੀਆਂ, ਬਟ ਪ੍ਰਸ਼ਾਸਨ ਜਿਹੜਾ ਹੈ ਨਾ ਇੱਥੇ ਕੋਈ ਕੰਮ ਕਰ ਰਿਹਾ ਤੇ ਨਾ ਹੀ ਕੋਈ ਉਹਨੂੰ ਹੱਥ ਪੱਲਾ ਫੜਾ ਰਿਹਾ। ਬਾਕੀ ਰਹੀ ਗੱਲ ਤੇ ਐਮਸੀ ਦੀ, ਤੇ ਐਮਸੀ ਸਾਹਿਬ ਨੂੰ ਵੀ ਸਭ ਪਤਾ ਹੈ, ਉਹਨਾਂ ਦੀ ਨੌਲੇਜ 'ਚ ਵੀ ਹੈਗਾ।
ਤੁਸੀਂ ਮਿਲੇ ਕਦੀ ਉਹਨਾਂ ਨੂੰ?
ਬਿਲਕੁਲ, ਐਮਸੀ ਸਾਹਿਬ ਨੂੰ ਮਿਲੇ ਹਾਂ। ਤੇ ਜਿੱਦਾਂ ਆਪਾਂ ਤੁਹਾਨੂੰ ਪਤਾ ਹੀ ਹੈ ਕਲੋਨੀ ਦੇ ਸਾਰੇ ਬੰਦਿਆਂ ਦੀ ਉਹਦੀ ਪ੍ਰੋਬਲਮ ਇਹੀ ਹੈ ਕਿ ਉਹ ਸਿਰਫ ਤੇ ਸਿਰਫ ਇੱਕ ਰਾਜਨੀਤੀ ਕਰਦੇ ਆ, ਉਹ ਵੋਟਾਂ ਦੇ ਆਧਾਰ ਤੇ ਤਾਂ ਚੱਲਦੇ ਆ। ਤੇ ਇਹੀ ਮੇਨ ਜਿਹੜੀ ਪ੍ਰੋਬਲਮ ਹੈਗੀ ਹੈ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਹਾਂ ਕਿ ਕਿਤੇ ਨਾ ਕਿਤੇ ਜਿਹੜਾ ਇੱਕ ਆਪਾਂ ਜਿਹੜਾ ਟੈਕਸ ਦੇ ਰਹੇ ਹਾਂ, ਪ੍ਰੋਪਰਟੀ ਟੈਕਸ ਦੇ ਰਹੇ ਹਾਂ, ਸਾਨੂੰ ਜਿਹੜੀ ਕਲੋਨੀ ਉਹ ਸਾਫ਼ ਸੁਥਰੀ ਦਿੱਤੀ ਜਾਵੇ। ਸਵੱਛ ਭਾਰਤ ਜਿਹੜਾ ਮੁਹਿੰਮ ਚਲਾਈ ਦੀ ਹੈ, ਉਸ ਤਹਿ ਦੇ ਉੱਤੇ ਜਿਹੜੀ ਸਾਡੀ ਕਲੋਨੀ ਨੂੰ ਸਾਫ਼ ਕੀਤਾ ਜਾਏ।
ਵਾਰਡ ਨੰਬਰ 50। ਮੇਰੀ ਇੱਕੋ ਹੀ ਡਿਮਾਂਡ ਹੈ ਕਿ ਐਡਮਿਨਿਸਟ੍ਰੇਸ਼ਨ ਵੱਲੋਂ ਕਿ ਜੋ ਕਾਨੂੰਨੀ ਤੌਰ ਦੇ ਉੱਪਰ ਇਹਨਾਂ ਨੂੰ ਆਰਡਰ ਹੋਏ ਹੈ, ਉਹ ਇਹ ਪ੍ਰੋਪਰ ਤਰੀਕੇ ਨਾਲ ਲਾਗੂ ਕਰਨ, ਜੋ ਕਿ ਇਹ ਨਹੀਂ ਕਰ ਰਹੇ। ਪੁਲਿਸ ਪ੍ਰਸ਼ਾਸਨ ਨੂੰ ਜਾਂ ਮਿਊਨਿਸਪਲ ਕਾਰਪੋਰੇਸ਼ਨ ਨੂੰ ਜੋ ਕੋਰਟ ਦੇ ਵੱਲੋਂ ਆਰਡਰ ਹੋਇਆ ਹੈ, ਉਹਦੇ ਵਿੱਚ ਇਹ ਢਿੱਲ ਨਾ ਵਰਤਣ, ਉਹਨੂੰ ਇਹ ਲਾਗੂ ਕਰਨ। ਸਾਡੀ ਕੋਈ ਗਲਤ ਡਿਮਾਂਡ ਨਹੀਂ, ਸਿਰਫ ਅਸੀਂ ਸਹੀ ਤਰੀਕੇ ਦੇ ਆਰਡਰ ਨੂੰ ਪ੍ਰੋਪਰ ਤਰੀਕੇ ਨਾਲ ਲਾਗੂ ਕਰਨ, ਇਹੀ ਸਾਡੀ ਡਿਮਾਂਡ ਹੈ।
ਸਰ, ਨਗਰ ਨਿਗਮ ਦੇ ਅਧਿਕਾਰੀ ਕਿਉਂ ਨਹੀਂ ਲਾਗੂ ਕਰਦੇ ਪਏ? ਕੀ ਕਾਰਨ
ਸਰ, ਇਹ ਸਾਨੂੰ ਖੁਦ ਨਹੀਂ ਪਤਾ, ਪਰ ਸ਼ਾਇਦ ਇਹ ਬੜੇ ਵੱਡੇ ਲੈਵਲ ਦੇ ਉੱਪਰ ਇਹ ਨੈਕਸਸ ਚੱਲ ਰਿਹਾ ਹੈ, ਕੋਈ ਮਿਲੀ ਭਗਤ ਹੋਣ ਤੋਂ ਨਹੀਂ ਕਰਿਆ ਜਾ ਸਕਦਾ। ਸ਼ਾਇਦ ਕੁਝ ਮਹੀਨੇ ਵੀ ਲੱਗੇ ਹੋਣ। ਮੈਂ ਇਹ ਪੂਰਨ ਤੌਰ ਤੇ ਤਾਂ ਨਹੀਂ ਕਹਿ ਸਕਦਾ, ਪਰ ਇਹਦਾ ਅੰਦਾਜ਼ਾ ਪੂਰਾ ਹੈਗਾ, ਕਿਉਂਕਿ ਸਾਡੀ ਜਿਸ ਤਰੀਕੇ ਨਾਲ ਕੰਪਲੇਂਟਾਂ ਨੂੰ ਹੈਂਡਲ ਕੀਤਾ ਜਾਂਦਾ ਹੈ, ਉਹ ਤੋਂ ਸਾਨੂੰ ਅੰਦਾਜ਼ਾ ਲੱਗਦਾ ਕਿ ਇਹ ਸਿਰਫ ਟਾਲ ਮਟੋਲ ਦਾ ਕੰਮ ਕਰਦੇ ਆ ਤੇ ਪੂਰੀ ਕਾਰਵਾਈ ਕੋਈ ਨਹੀਂ ਕਰਦੇ।
ਸਾਡੇ ਇੱਥੇ ਬਹੁਤ ਪ੍ਰੋਬਲਮ ਹੈ। ਵੱਡੇ ਵੱਡੇ ਟਰੱਕ ਲਿਆਂਦੇ ਭਈਏ, ਬਾਹਰੋਂ ਸਮਾਨ ਲਿਆ ਕੇ ਗੰਦਗੀ, ਸਾਰੇ ਸ਼ਹਿਰ ਦੀ ਗੰਦਗੀ ਇੱਥੇ ਲਿਆਂਦੇ ਆ, ਜਦ ਕਿ ਸਾਡੇ ਸਾਰੇ ਸੀਵਰੇਜ ਟੁੱਟ ਗਏ ਦੇ ਆ। ਰਾਤ ਨੂੰ ਇਹਨਾਂ ਨੇ ਤਾਰਾਂ ਚਲਾਉਂਦੇ ਆ, ਉਹਦੇ ਨਾਲ ਸਾਨੂੰ ਮਤਲਬ ਸਾਹ ਲੈਣ ਦੀ ਬੜੀ ਪ੍ਰੋਬਲਮ ਹੁੰਦੀ ਹੈ। ਛੋਟੇ ਛੋਟੇ ਬੱਚੇ ਸਾਡੇ, ਅਸੀਂ ਘਰੋਂ ਬਾਹਰ ਨਹੀਂ ਨਿਕਲ ਸਕਦੇ। ਬਾਹਰ ਨਿਕਲਦੇ ਬੱਚੇ ਖੇਡਣ ਲਈ, ਅੱਗੇ ਇਹ ਟਰੱਕ, ਇਹਨਾਂ ਦੇ ਟਰਾਲੀਆਂ, ਟਰੱਕ ਨਿੱਕੇ ਨਿੱਕੇ ਛੋਟੇ ਛੋਟੇ ਇਹਨਾਂ ਨੇ ਬਣਾਏ ਦੇ ਮੋਟਰਸਾਈਕਲ ਤੇ। ਇੰਨੀ ਪ੍ਰੋਬਲਮ ਹੁੰਦੀ, ਕਦੀ ਵੀ ਕੋਈ ਹਾਦਸਾ ਹੋ ਸਕਦਾ ਹੈ। ਇੱਕ ਦੋ ਵਾਰੀ ਤੇ ਹੋਇਆ ਵੀ ਹੈ, ਬੱਚਿਆਂ ਨੂੰ ਸੱਟਾਂ ਸੁੱਟਾਂ ਵੀ ਲੱਗੀਆਂ ਹੈਗੀਆਂ। ਤੇ ਅਸੀਂ ਚਾਹੁੰਦੇ ਹਾਂ ਕਿ ਇਹ ਟਰੱਕ ਬੰਦ ਕੀਤੇ ਜਾਣ, ਇਹ ਜਿਹੜਾ ਬਾਹਰ ਦਾ ਗੰਦਗੀ ਦਾ ਸਮਾਨ ਹੈ ਇੱਥੇ ਨਾ ਲਿਆਇਆ ਜਾਏ, ਜਿਹੜਾ ਹੈਗਾ ਉਹ ਵੀ ਬਾਹਰ ਕੀਤਾ ਜਾਏ। ਅਸੀਂ ਪ੍ਰਸ਼ਾਸਨ ਨੂੰ ਵੀ ਬਹੁਤ ਵਾਰੀ ਕਿਹਾ, ਕੰਪਲੇਂਟ ਕੀਤੀਆਂ ਤੇ ਇਹ ਰੋਕਿਆ ਜਾਏ ਸਾਰਾ ਕੰਮ।
ਮੰਗ ਕੀ ਕਰਦੇ?
ਮੰਗ ਇਹੀ ਕਰਦੇ ਹਾਂ ਕਿ ਜਿੰਨਾ ਵੀ ਇਹ ਜਿਹੜੀ ਗੰਦਗੀ ਦਾ ਸਮਾਨ ਹੈ, ਜਿਹੜਾ ਜੋ ਵੀ ਹੈਗਾ, ਇਹ ਬਾਹਰ ਕੀਤਾ ਜਾਏ, ਕਿਉਂਕਿ ਇਸ ਮੌਸਮ ਵਿੱਚ ਬਰਸਾਤ ਦੇ ਵਿੱਚ ਕਿੰਨੀਆਂ ਬਿਮਾਰੀਆਂ ਫੈਲਦੀਆਂ। ਸਾਡੇ ਆਸ-ਪਾਸ ਇੰਨੇ ਇਹਨਾਂ ਨੇ ਗੰਦਗੀ ਫੈਲਾਈ ਹੋਈ ਹੈ, ਇਹ ਬਿਮਾਰੀਆਂ ਬਰਸਾਤ ਦੇ ਵਿੱਚ ਬਿਮਾਰੀਆਂ ਕਾਰਨ ਕਿੰਨੇ, ਪਿਛਲੀ ਵਾਰੀ ਵੀ ਡੇਂਗੂ ਹੋਇਆ ਕਿਸੇ ਨੂੰ, ਬੁਖਾਰ, ਮਲੇਰੀਆ, ਮੱਛਰ, ਇੰਨਾ ਇੰਨਾ ਮੱਛਰ ਹੈ। ਅਸੀਂ ਕਹਿੰਦੇ ਹਾਂ ਕਿ ਸਾਰੀ ਗੰਦਗੀ ਜਿਹੜੀ ਹੈ ਸਾਡੇ ਪਲਾਟਾਂ ਤੋਂ ਬਾਹਰ ਕੀਤੀ ਜਾਏ। ਅਸੀਂ ਇਹੀ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ।